meri pir de mal ka shan shahan tere charna ton jawa balhar dada tu sa saj ke takte akal da ji ਬਖਸ਼ਿਤ ਤਾ ਹੈ ਸਿਖਾਉ ਮਾਂ ਦਾਤਾ ਸਜਾ ਦੇਣ ਵੀ ਜਾਬਰਾਂ ਚਰਵਾੜਿਆਂ ਨੂੰ ਸਜਾ ਦੇਣ ਜਾਂ ਪਰ ਚਰਵਾੜਿਆਂ ਨੂੰ ਤੇ ਤੇਗਾ ਮੇਰੀ ਦਿਲ ਇਹ ਤੁਸਾ ਤਾਣਦਾ ਤਾ ਗਿਨੇ ਜਾਣ ਨਾ ਪਰ ਉਪਕਾਰ ਤੇਰੇ ਹੋ ਤੇ ਬੰਕਾ ਸ਼ਰਮ ਕੀ ਕਰੇ ਬਿਆਨ ਦਾਤਾ ਤੇ ਬੰਕਾ ਸ਼ਰਮ ਕੀ ਕਰੇ ਬਿਆਨ ਦਾਤਾ ਡੰਡੋਤ ਬੰਦਨੀ ਅਣਕਮਾਰ ਸ਼ਰਮ ਦੋਨ ਨਦੀ ਰੱਖੋ ਪ੍ਰਭੂ ਨਾਨਕ ਤੇ ਕਰ ਹੱਥ ਸੰਮਤ 1952 ਹਾੜ ਮਹੀਨੇ ਸੀ ਮੀ ਮੇਰਾ ਦੇਵਸੇ ਤਪ ਦੇ ਠਰਕੇ ਸੀ ਮੇ ਸੀ ਤਪ ਦੇ ਠਰਗੇ ਸੀ ਮੇਸੀ ਓ ਜਨਮ ਲਿਆ ਕਰਿਆ ਕੀ ਮਾਂ ਗੰਗਾ ਦਲਗੀਰੀ ਦੇ ਤਲ ਪੰਜਨ ਗੁਰਿ ਹੋਦੇ ਮਾਲਕ ਮੀਰੀ ਪੀਰੀ ਦੇ ਤਲ ਪੰਜਨ ਗੁਰਿ ਹੋਦੇ ਮਾਲਕ ਤਪ ਦੇ ਠਰਗੇ ਸਿਨੇ ਸੀ ਮੀ ਮੇਰਾ ਦੇਵ ਸੇ ਤਪ ਦੇ ਠਰਗੇ ਸਿਨੇ ਸੀ ਹੋ ਜਨਮ ਲਿਆ ਕਰਿਆ ਕੀ ਮਾਂ ਗੰਗਾ ਦਲਗੀਰੀ ਦੇ ਦਲ ਪੰਜਣ ਗੁਰਿ ਹੋਦੀ ਮਾਂਕ ਮੇਰੀ ਪੀੜੀ ਦੇ ਦਲ ਪੰਜਣ ਗੁਰਿ ਹੋਦੀ ਮਨਕ ਮੀਰੀ ਪੀਰੀ ਦੇ ਖੁਸ਼ੀਆਂ ਬਹੁਤ ਮਨਾਇਆ ਸ੍ਰੀ ਗੁਰੂ ਅਰਜਣ ਪਿਆਰੇ ਨੇ ਪੁੰਨਦਾਨ ਬੜੇ ਕੀਤੇ ਲੰਗਰ ਲਾਤੇ ਪਾਰੇ ਨੇ ਪੁੰਨਦਾਨ ਬੜੇ ਕੀਤੇ ਲੰਗਰ ਲਾਤੇ ਪਾਰੇ ਨੇ ਹੋ ਛੋ ਦਰਸ਼ਨ ਗੈਰਗ ਪੀਰੀ ਦੇ ਦਲ ਪੰਜਣ ਗੁਰੀ ਹੋਦੇ ਮਾਲਕ ਮੀਰੀ ਪੀਰੀ ਦੇ ਦਲ ਪੰਜਣ ਗੁਰੀ ਹੋਦੇ ਮਾਲਕ ਮੀਰੀ ਪੀਰੀ ਦੇ ਤੇਥੀਏ ਕੈਰ ਕਮਾਇ ਸਦਕੇ ਦਾ ਇਸ ਪੈਰੇ ਦੇਵ ਵਿੱਚ ਯਾਰ ਮਲਾਕੇ ਦੇਤਾ ਸਤਗੁਰ ਮੇਰੇ ਨੂੰ ਓ ਪਰਮਿਤਾ ਵਿੱਚ ਬਾਜ ਖੋਲਦੀ ਬਾਬਾ ਥੀਰੀ ਦੇ ਦਲ ਪੰਜਣ ਗੁਰਿ ਯੋਦੇ ਮਾਲਕ ਮੀਰੀ ਪੀਰੀ ਦੇ ਦਲ ਪੰਜਣ ਗੁਰਿ ਯੋਦੇ ਮਾਲਕ ਮੀਰੀ ਪੀਰੀ ਦੇ ਦੋ ਤਲਵਾਰਾ ਦੋ ਤਲਵਾਰਾ ਪਹਿਲੀਆਂ ਮੀਰੀ ਤੇ ਪਿਰ ਦੀ ਬਾਦਸ਼ਾਹਾਂ ਤੋਂ ਉੱਚੀ ਕਰਤੀ ਸ਼ਾਨ ਫਕੀਰੀ ਦੀ ਬਾਦਸ਼ਾਹਾਂ ਤੋਂ ਉੱਚੀ ਕਰਤੀ ਸ਼ਾਨ ਫਕੀਰੀ ਦੀ ਓ ਸਿਰ ਸ਼ਾਇਤ ਸਤਾਰ ਸਜਾਣੀ ਠਾਠ தலப்பஞ்சன குரியோதே மாலிக்க மீரி பீரிதே தல பஞ்சணு மீறி பீடி தல பஞ்ச மீறி பா തല പഞ്ജന ഗുരിോ മാല മീരി പീരി തല പഞ്ജന ഗുരിോ മാലക ਜਿਹੜਾ ਵੀ ਜਰਨਲ ਘੁਰਾਤੇ ਚੜ ਕੇ ਆਉਂਦਿਆ ਵੋ ਪਰਾਈਆ ਲਿਖਦਾ ਆਖਰ ਨੂੰ ਪਛਤਾਉਂਦਾ ਗਿਆ ਵੋ ਪਰਾਈਆ ਲਿਖਦਾ ਆਖਰ ਨੂੰ ਪਛਤਾਉਂਦਾ ਗਿਆ ਓ ਚੰਡੀ ਗਣੀਏ ਜਥੇ ਬੋਲਦੇ ਕੋਲ ਅਖੀਰੀ ਦੇ ਦਲ ਪੰਜਣ पंजण कुरी नाल मी पीणी